ਪੰਜਾਬ ਸਰਕਾਰ ਦੇ ਵੱਲੋਂ ਇੱਕ ਪ੍ਰਪੋਜ਼ਲ ਜਿਹੜੀ ਹੈ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਨਹਿਰ ਜਿਹੜੀ ਹੈ ਕਈ ਪਿੰਡਾਂ ਦੇ ਵਿੱਚੋਂ ਕੱਢੀ ਜਾਵੇਗੀ। ਕਜੌਲੀ ਵਾਟਰ ਤੋਂ ਲੈ ਕੇ ਜਿਹੜੀ ਇਹ ਅਲੱਗ-ਅਲੱਗ ਪਿੰਡਾਂ ਨੂੰ ਹੁੰਦੇ ਹੋਏ ਜਿਹੜੀ ਇਹ ਨਹਿਰ ਕੱਢੀ ਜਾਣੀ ਸੀ ਤੇ ਸਰਵੇ ਕਰਨ ਲਈ ਸਰਕਾਰ ਦੀਆਂ ਟੀਮਾਂ ਅੱਜ ਪਿੰਡ ਰਸਨਹੇੜੀ ਆਈਆਂ ਸੀ, ਜਦ ਕਿ ਨੌਂ ਪਿੰਡਾਂ ਦੀ ਪੰਚਾਇਤਾਂ ਨੇ ਉਰੇ ਇਕੱਠ ਹੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਅਫਸਰਾਂ ਦਾ ਦਿੱਤਾ ਹੈ। ਕੀ ਜਵਾਬ ਦਿੱਤਾ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਰਸਨਹੇੜੀ ਪਿੰਡ ਦੇ ਵਿੱਚ, ਜਿੱਥੇ ਨਹਿਰੀ ਵਿਭਾਗ ਵੀ ਆਇਆ ਹੋਇਆ ਹੈ ਤੇ ਨੌਂ ਪਿੰਡਾਂ ਦੀ ਪੰਚਾਇਤਾਂ ਵੀ ਇਕੱਠੀਆਂ ਹੋਈਆਂ ਏ। ਹੰਗਾਮਾ ਪੂਰਾ ਹੋਇਆ ਏ ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਕੀ ਅਫਸਰ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ, ਪਿੰਡਾਂ ਦੇ ਵਸਨੀਕ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਇਸ ਤੋਂ ਤੁਸੀਂ ਸਹਿਮਤ ਹੋ ਨਾ? ਇਹੀ ਗੱਲਾਂ ਅੱਜ ਤੁਸੀਂ ਜੋ ਜੋ ਵੀ ਅਸੀਂ ਤੁਸੀਂ ਪੁਆਇੰਟਸ ਲੈ ਕੇ ਆਏ ਨਾ ਵੱਲੋਂ ਹੀ ਜਾਊਗੀ ਤੇ ਸਾਰੇ ਗਵਰਨਮੈਂਟ ਦੇ ਜਿਹੜੇ ਸਰਕਾਰੀ ਮਹਿਕਮਾ ਦੇ ਐਕਸੀਐਨ, ਐਸਡੀਓ ਤੇ ਪਟਵਾਰੀ ਸਾਹਿਬ ਸਾਰੇ ਇੱਥੇ ਹੀ ਨੇ। ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈਗੀ ਆ। ਬਸ ਤੁਸੀਂ ਇੰਨਾ ਸਪੋਰਟ ਦੇਣਾ, ਜਿਹੜਾ ਜਿਹੜਾ ਪਿੰਡ ਵੱਲੋਂ ਜੋ ਜੋ ਵੀ ਤੁਹਾਡੇ ਪੁਆਇੰਟਸ ਨੇ, ਚਾਹੇ ਉਹ ਤੁਸੀਂ ਵਿਰੋਧ 'ਚ ਨੇ ਚਾਹੇ ਪੱਖ 'ਚ ਨੇ, ਉਹ ਕੱਲਾ ਕੱਲਾ ਕਰਕੇ ਸਾਨੂੰ ਦੱਸ ਦਿਓ। ਇੰਜ ਨਾ ਹੋਵੇ ਕਿ ਹੋਚ ਪੋਚ ਹੋ ਜਾਵੇ, ਕਿਸੇ ਦੀ ਵੀ ਗੱਲ ਨਾ ਹੋਵੇ। ਇਹ ਸਾਡੇ ਜਿਹੜੇ ਯੂਨੀਵਰਸਿਟੀ ਵੱਲੋਂ ਅੱਜ ਉਹੀ ਕਹਿ ਰਹੇ ਆ ਨਾ, ਇਸ ਪਹਿਲਾਂ ਪਿੰਡਾਂ 'ਚ ਇਹੀ ਪੁਆਇੰਟ ਮਿਲੇ ਸੀਗੇ ਨਾ ਸਰ। ਅੱਜ ਪਬਲਿਕ ਹੀਅਰਿੰਗ ਕਰਾਉਣ ਦਾ ਮਤਲਬ ਹੀ ਇਹੀ ਆ ਕਿ ਜਿਹੜੇ ਨਵੇਂ ਪੁਆਇੰਟਸ ਨੇ ਜਾਂ ਜੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਹੋਵੇ, ਪਬਲਿਕ ਦੇ ਸਾਹਮਣੇ ਆ ਕੇ ਕਹਿ ਸਕੇ।
ਕੀ ਪਾਣੀ ਹੈਗਾ? ਪਾਣੀ ਹੈਗਾ ਦੇਣ ਲਈ? ਸਾਰਾ ਪੰਜਾਬ ਅੱਜ ਤਰਾਹ ਤਰਾਹ ਕਰ ਰਿਹਾ ਹੈ। ਸਰਹੰਦ ਕਨਾਲ ਸਿਸਟਮ ਆਪਣੀ ਸੱਠ ਪਰਸੈਂਟ ਐਫੀਸ਼ੀਐਂਸੀ ਤੇ ਆ। ਮੈਂ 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 ਮਹਿਕਮੇ ਦਾ ਇੰਜੀਨੀਅਰ ਨੂੰ ਪਤਾ ਹੈ ਕਿੱਥੇ ਚੱਲ ਰਹੀ ਹੈ। ਲੁਧਿਆਣੇ ਕਰਨਲ ਲਛਮਣਪਾਲ ਹੋਰੀ, ਛੇਤਰਪਾਲ ਹੋਰੀ, ਕਰਨਲ ਜਸਜੀਤ ਗਿੱਲ ਹੋਰੀ, ਅਸੀਂ ਪਿੱਟਦੇ ਮਰ ਗਏ ਕਿ ਲੁਧਿਆਣੇ ਦਾ ਗੰਦ ਰੋੜਨ ਲਈ ਸਾਨੂੰ ਦਸ ਫੁੱਟ ਪਾਣੀ ਦੇ ਦਿਓ। ਮਹਿਕਮੇ ਦੇ ਲਿਖਤੀ ਜਵਾਬ ਆ ਸੁਪਰੀਮ ਕੋਰਟ ਕਿ ਪਾਣੀ ਹੈ ਨਹੀਂ। ਅੱਜ ਇਹ ਕਿਹੜੀ ਸਰਹੰਦ ਕਨਾਲ ਤੋਂ ਨਹਿਰ ਤੋਂ ਨਵੀਆਂ ਨਹਿਰਾਂ ਕੱਢਣ ਲੱਗੇ, ਨਹੀਂ ਨਿਕਲ।
ਲੋਕੀ ਵੀ ਬੈਠੇ ਨੇ। ਅਗਰ ਕਿਸੇ ਨੂੰ ਇਤਰਾਜ਼ ਨਹੀਂ ਹੈ ਤਾਂ ਇੱਥੇ ਆ ਕੇ ਆਪਣਾ ਹੱਥ ਖੜਾ ਕਰਕੇ ਉਹ ਇੱਥੇ ਆ ਕੇ ਆਪਣਾ ਨਾਮ ਦਰਜ ਕਰਾਵੇ ਜੀ। ਬਾਕੀ ਸਭ ਨੂੰ ਇਤਰਾਜ਼ ਹੈ। ਹੈ ਕਿਸੇ ਨੂੰ ਇਤਰਾਜ਼? ਦੱਸੋ ਜੀ, ਕਿਹਨੂੰ ਇਤਰਾਜ਼ ਹੈ? ਜੇ ਇੱਕ ਵੀ ਬੰਦਾ ਹੈਗਾ ਤਾਂ ਅੱਗੇ ਆ ਜਾਏ। ਨਹੀਂ, ਮੇਰੀ ਸਾਰੀ ਟੀਮ ਨੂੰ ਬੇਨਤੀ ਹੈ, ਚਾਹੇ ਉਹ ਯੂਨੀਵਰਸਿਟੀ ਤੋਂ ਆਏ ਹੈ, ਚਾਹੇ ਉਹ ਮਹਿਕਮੇ ਤੋਂ ਆਏ ਹੈ, ਕਿ ਸਾਡਾ ਟੋਟਲੀ ਜਿੰਨੇ ਪਿੰਡਾਂ ਦਾ, ਇੱਥੋਂ ਨੌ ਛੱਡੋ, ਜਿੰਨੇ ਆਲੇ ਦੁਆਲੇ ਪਿੰਡਾਂ ਦਾ ਸਾਡਾ ਟੋਟਲੀ ਇਤਰਾਜ਼ ਹੈ ਜੀ, ਇੱਥੇ ਨੂੰ ਨਹਿਰ ਨਹੀਂ ਨਿਕਲਣੀ ਚਾਹੀਦੀ ਜੀ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਆਪਾਂ ਚਾਰ ਵਜੇ ਦਾ ਹੱਥ ਖੜੇ ਕਰ ਲਏ, ਬਾਰ ਬਾਰ ਹੱਥੇ ਖੜੇ।
ਨਹੀਂ, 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 ਉਹਨਾਂ ਨੂੰ ਰਿਕਾਰਡਿੰਗ ਚਾਹੀਦੀ ਹੈ। ਕਾਂਤਾ ਜੀ, ਉਹਨਾਂ ਨੂੰ ਰਿਕਾਰਡਿੰਗ ਚਾਹੀਦੀ ਹੈ ਕਾਂਤਾ ਜੀ।
ਯਾਰ, ਉਹ ਕਹੇ ਨਾ, ਅਸੀਂ ਥੋੜ੍ਹਾ ਆਪਾਂ ਕਿਉਂ ਕਹਿੰਦੇ ਆ?
ਉਹਨਾਂ ਨੇ ਕਿਹਾ
ਉਹ ਕਹੇ, ਜੇ ਉਹਨਾਂ ਨੂੰ ਰਿਕਾਰਡਿੰਗ ਚਾਹੀਦੀ।
ਆ ਮੇਰੀ ਬੇਨਤੀ ਹੈ ਗੱਬੇ ਮਾਜਰੇ ਵਾਲੇ ਨੂੰ।
ਅਸੀਂ ਇਹਦੀ ਵਿਰੋਧਤਾ ਵਿੱਚ ਹੈ ਹਰੇਕ ਪਿੰਡ ਦੇ। ਕੋਈ ਗੱਲ ਨਹੀਂ, ਇੱਕ ਪਿੰਡ ਨੂੰ ਜਿੰਨਾ ਮਰਜ਼ੀ ਟਾਈਮ ਵੇਸਟ ਕਰ ਲਓ, ਕੋਈ ਨਹੀਂ ਫਾਇਦਾ। ਸਾਨੂੰ ਇਤਰਾਜ਼ ਹੈ, ਅਸੀਂ ਬਣ ਨਹੀਂ ਦੇਣੀ ਨਹਿਰ। ਜੇ ਕੋਈ ਨਹਿਰ ਦੇ ਹੱਕ ਵਿੱਚ ਹੈਗਾ, ਜੇ ਕੋਈ ਨਹਿਰ ਦੇ ਹੱਕ ਵਿੱਚ ਹੈਗਾ ਤਾਂ ਮੂਹਰੇ ਆ ਜਾਵੇ। ਸਾਨੂੰ ਨੌ ਪਿੰਡਾਂ ਨੂੰ ਪਤਾ ਲੱਗ ਜੂਗਾ, ਏਰੀਆ ਨੂੰ ਪਤਾ ਲੱਗ ਜੂਗਾ ਵੀ ਜਿਹੜਾ ਇੰਨੇ ਨੌ ਪਿੰਡਾਂ ਵਾਸਤੇ ਜੇ ਜਾ ਰਿਹਾ ਕਿਸੇ ਪਾਸੇ। ਕੋਈ ਗੱਲ ਨਹੀਂ, ਦੇਖ ਲਈ ਯਾਰ, ਆਪਣੀ ਗੱਲ ਕਰ ਲੈਣ ਦੇ ਰਾਣਾ। ਯਾਰ ਇਹ- ਇਹਨਾਂ ਨੇ ਕੀ ਕਰਨਾ, ਅਸੀਂ ਜਵਾਬ ਦੇ ਦਿੱਤਾ ਹੁਣ।
ਸਾਰੇ ਇੱਕ ਵਾਰ ਮੇਰੀ ਇੱਕ ਵਾਰ ਦੀ ਗੱਲ ਤਾਂ ਸੁਣ ਲਓ। ਦੇਖੋ ਬਾਬਾ ਜੀ, ਬਾਬਾ ਜੀ, ਮੇਰੀ ਮਹਾਰਾਜ, ਤੁਸੀਂ ਆਪਣੀ ਸੁਣਾ ਰਹੇ ਹੋ, ਮੇਰੀ ਤਾਂ ਸੁਣ ਲਓ ਮਹਾਰਾਜ। ਇੱਧਰ ਦੇਖੋ ਜੀ, ਇਹ ਮੈਂ ਤੁਹਾਡੇ ਪੱਖ ਦੀ ਗੱਲ ਕਰ ਰਿਹਾ। ਇਹ ਮੈਂ ਗੱਲ ਸੁਣ ਲਓ, ਮੈਂ ਸਰਕਾਰ ਵੱਲੋਂ ਨਹੀਂ ਬੋਲ ਰਿਹਾ, ਮੈਂ ਯੂਨੀਵਰਸਿਟੀ ਵੱਲੋਂ ਆਇਆ। ਮੈਂ ਪਹਿਲਾਂ ਵੀ ਕਿਹਾ ਸੀਗਾ, ਆਪਾਂ ਨਿਰਪੱਖ ਹਾਂ। ਆਪਾਂ ਯੂਨੀਵਰਸਿਟੀ ਦਾ ਸਪੋਰਟ ਨਾ, ਆਪਾਂ ਸੌਰੀ, ਸਰਕਾਰ ਦਾ ਸਪੋਰਟ ਨਹੀਂ ਕਰ ਰਹੇ, ਨਾ ਤੁਹਾਡਾ ਕਰ ਰਹੇ ਹਾਂ। ਆਪਾਂ ਤੁਹਾਡੇ ਤੇ ਇਹਨਾਂ ਵਿੱਚ ਇੱਕ ਜਰੀਆ ਆ। ਜੇ ਤੁਹਾਨੂੰ ਕੋਈ ਟੈਕਨੀਕਲ ਚੀਜ਼, ਹੁਣ ਇੰਜੀਨੀਅਰ ਸਾਹਿਬ ਨੇ ਬੜੀ ਟੈਕਨੀਕਲ ਗੱਲਾਂ ਕਰੀਆਂ ਨੇ, ਮੈਂ ਵੀ ਟੈਕਨੀਕਲ ਗੱਲ ਕਰਦਾ ਆ। ਜੇ ਕੱਲ ਤੁਸੀਂ ਆਬਜੈਕਸ਼ਨ ਲਗਾ ਰਹੇ ਹੋ।
ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਹਿਰੀ ਵਿਭਾਗ ਮੁਰਦਾਬਾਦ। ਸਾਡੇ ਇਲਾਕੇ ਵਿੱਚ ਨਹਿਰ ਕੱਢਣੇ ਵਾਲਾ ਏਰੀਆ ਮੁਰਦ ਅਫਸਰ ਮੁਰਦਾਬਾਦ।
ਇਹ ਜਿਹੜੀ ਨਹਿਰ ਦਸ਼ਮੇਸ਼ ਨਹਿਰ ਦੇ ਪਾਰਟ ਤਿੰਨ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਿਆ ਜਾਂਦਾ। ਸਾਡੇ ਏਰੀਏ ਵਿੱਚ ਤਾਂ ਪਹਿਲਾਂ ਹੀ ਦਸ਼ਮੇਸ਼ ਆਹ ਐਸ ਵਾਈ ਐਲ ਨਹਿਰ ਹੈਗੀ, ਉਹਦੀ ਜ਼ਮੀਨ ਵੀ ਹੈਗੀ, ਨਾਲੇ ਪਾਣੀ ਸਾਡਾ ਖਰਾਬ ਕਰ ਰਹੇ ਹੈ ਖਰੜ ਵਾਲੇ। ਜਿਹੜਾ ਪਾਣੀ ਇਸ ਇਹਦਾ ਗਿਰਿਆ ਵਾ ਸੀਵਰੇਜ ਦਾ, ਅਸੀਂ ਤਾਂ ਕਹਿੰਦੇ ਵੀ ਉਸੀ ਨੂੰ ਚਲਾ ਲਵਾਂ ਪਹਿਲਾਂ। ਸਾਨੂੰ ਖੁਦਕਸ਼ੀਆਂ ਦੇ ਰਾਹ ਨਾ ਤੋਰੇ। ਇੱਥੇ ਵੀ ਚਿੱਟਾ ਵਿਕਣ ਲੱਗ ਜਾਣਾ, ਉਹ ਨਹਿਰ ਪਰ ਤਾਂ ਵਿਕਦਾ ਹੀ ਹੈ ਚਿੱਟਾ। ਅਸੀਂ ਇਹਦੇ ਕਰਕੇ ਵਿਰੋਧਤਾ ਕਰਦੇ ਹਾਂ ਵੀ ਸਾਡੀ ਨਹਿਰ, ਇੱਕ ਤਾਂ ਜ਼ਮੀਨ ਸਾਡੇ ਕੋਲ ਨਹੀਂ ਹੈ। ਚਾਰ ਪ੍ਰੋਜੈਕਟ ਪਹਿਲਾਂ ਚੱਲਦੇ ਹੈ, ਭਾਰਤਮਾਲਾ ਦਾ ਪ੍ਰੋਜੈਕਟ ਚੱਲਦਾ, ਰੇਲਵੇ ਦਾ ਚੱਲਦਾ, ਇੱਕ ਸੜਕ ਪਹਿਲਾਂ ਚੌੜੀ ਕਰਤੀ ਵੀ ਜ਼ਮੀਨ ਕਿਸੇ ਦੀ ਨਹੀਂ ਤਕੋਣੀ ਕਰਤੀ, ਜ਼ਮੀਨ ਕੋਣੇ ਰਹਿ ਜਾਣੇ ਨਾ ਇਹਨੇ ਚੱਲਣਾ ਨਹਿਰ ਨੇ। ਜਿਸ ਤਰ੍ਹਾਂ ਪਹਿਲਾਂ ਐਸ ਵਾਈ ਐਲ ਦਾ ਸਾਡਾ ਕੰਮ ਹੋਇਆ ਵਾ ਪਹਿਲਾਂ, ਉਹ ਚੱਲਦੀ ਨਹੀਂ, ਜੰਗਲੀ ਜਾਨਵਰਾਂ ਦਾ ਵਾਧਾ ਹੋਇਆ ਵਾ, ਉਹੀ ਕੰਮ ਇਹਦੇ ਗੱਲ ਹੋਣਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਖੁਦਕੁਸ਼ੀਆਂ ਦੇ ਰਾਹ ਨਾ ਤੋਰੋ, ਸਾਡੀ ਜਵਾਨੀ ਮਰ ਜੂਗੀ, ਲੜ ਕੇ ਅਗਲੇ ਨੇ ਛਾਲ ਮਾਰ ਲੈ ਕਰਨੀ, ਚੱਲਣਾ ਇਹਨਾਂ ਹੈ ਨੀ। ਅਸੀਂ ਧਰਨੇ ਲਾਉਂਗੇ ਅਸੀਂ ਧਰਨੇ ਲਾਉਂਗੇ, ਸਾਰਾ ਕੁਝ ਕਰੂਗੇ, ਅਸੀਂ ਨਹਿਰ ਨਹੀਂ ਨਿਕਲਣ ਦਿੰਦੇ।
ਦੁਬਾਰੇ। ਨੌ ਪਿੰਡਾਂ ਦਾ ਵਿਰੋਧ ਹੈ, ਇਹ ਬਿਲਕੁਲ ਸਹੀ ਜਾਇਜ਼ ਵਿਰੋਧ ਹੈ, ਕਿਉਂਕਿ ਸਾਡੇ ਇਲਾਕੇ ਨੂੰ ਇਸ ਟਾਈਮ ਪਾਣੀ ਦੀ ਲੋੜ ਨਹੀਂ, ਖੇਤੀਬਾੜੀ ਰਹੀ ਨਹੀਂ, ਬਿਲਡਿੰਗਾਂ ਬਣ ਗਈਆਂ। ਹੁਣ ਤਾਂ ਤੁਸੀਂ ਜਿਹੜਾ ਸਰਕਾਰ ਹੈ ਉਜਾੜਾ ਕਰਨ ਦੀ ਉਹਦੇ 'ਚ ਹੈ। ਜਦ ਦਸ਼ਮੇਸ਼ ਨਹਿਰ ਦਾ ਪਹਿਲਾ ਜ਼ਮੀਨ ਐਕਵਾਇਰ ਕਰੀ ਵੀ ਹੈ, ਉੱਥੇ ਨੂੰ ਨਹਿਰ ਕੱਢ ਲੈਣ। ਜੇ ਇਹਨਾਂ ਨੂੰ ਬਹੁਤਾ ਸ਼ੌਕ ਹੈ ਨਹਿਰ ਕੱਢ ਕੇ ਪਾਣੀ ਦੇਣ ਦਾ, ਉਧਰ ਨੂੰ ਲੈ ਜਾਣ। ਜਦ ਇਹਨਾਂ ਨੇ ਜਗ੍ਹਾ ਵੀ ਐਕਵਾਇਰ ਕਰੀ ਵੀ, ਪੈਸੇ ਦੇ ਵੇ, ਸਾਰਾ ਕੁਝ ਹੈਗਾ। ਤੇ ਸਾਡੇ ਜਿਹੜੇ ਜ਼ਿਮੀਂਦਾਰ ਹੈ, ਛੋਟੇ ਜ਼ਿਮੀਂਦਾਰ ਹੈ, ਸਾਡੇ ਇਲਾਕੇ 'ਚ ਨਾ ਜ਼ਮੀਨ ਐਗਰੀਕਲਚਰ ਰਹੀ ਹੈ। ਜਿਹੜਾ ਮਾੜਾ ਮੋਟਾ ਜੇ ਖੇਤੀ ਕਰਦਾ ਹੈ, ਉਹ ਆਪਣੇ ਟਿਊਬਵੈੱਲ ਲਾਏ ਹੋਏ ਹੈ, ਉਹਦੇ ਨਾਲ ਖੇਤੀ ਕਰੀ ਜਾ ਰਹੇ ਹੈ। ਹੁਣ ਇਹਨਾਂ ਦਾ ਪਤਾ ਨਹੀਂ, ਸਾਨੂੰ ਤਾਂ ਇਹੀ ਨਹੀਂ ਪਤਾ ਵੀ ਇਹ ਪਾਣੀ ਲੈ ਕੇ ਕਿੱਥੇ ਜਾਣਾ ਇਹਨਾਂ ਨੇ। ਇਹ ਦਸ਼ਮੇਸ਼ ਨਹਿਰ ਦਾ ਨਾਂ ਲੈ ਕੇ ਇਹਨਾਂ ਨੇ ਕਿੱਥੇ ਪਾਣੀ ਲੈ ਕੇ ਜਾਣਾ, ਕਾਹਦੇ ਵਾਸਤੇ ਨਹਿਰ ਬਣਾ ਰਹੇ, ਸਾਨੂੰ ਇਹ ਨਹੀਂ ਪਤਾ।
ਅਗਰ ਨਹਿਰ ਅਗਰ ਨਹਿਰ ਬਣਦੀ ਨਾ,
ਇਹ ਨਹਿਰ ਬਣਨੇ ਨਹੀਂ ਦੇਣੀ, ਬਿਲਕੁਲ ਨਹੀਂ ਬਣਨ ਦੇਣੀ ਹੈ। ਇਹ ਫੈਸਲਾ ਸਾਡੇ ਇਲਾਕੇ ਨੇ ਕਰ ਲਿਆ ਵੀ ਅਗਰ ਸਰਕਾਰ ਨੇ ਇੱਥੇ ਥੋੜੀ ਜਿਹੀ ਵੀ ਗੁਸਤਾਖੀ ਕਰੀ ਨਹਿਰ ਬਣਾਉਣ ਦੀ, ਸਾਡਾ ਸਾਰਾ ਇਲਾਕਾ ਜਿਹੜਾ ਇਹਦਾ ਵਿਰੋਧ ਕਰੂਗਾ ਔਰ ਇੱਥੇ ਕਿਸੇ ਵੀ ਹੱਦ ਤੱਕ ਅਸੀਂ ਇਹਨੂੰ
ਨਹਿਰ ਬਾਰੇ ਇਹ ਕਹਿਣਾ ਚਾਹੁੰਦਾ ਵੀ ਲੋਕ ਜਦ ਚਾਹੁੰਦੇ ਨਹੀਂ ਹੈ, ਸਰਕਾਰ ਕਿਉਂ ਨਹਿਰ ਕੱਢਣਾ ਚਾਹੁੰਦੀ ਹੈ? ਜਦ ਸਾਰੇ ਲੋਕ ਵਿਰੋਧ ਕਰ ਰਹੇ ਆ, ਬੱਚਾ ਬੱਚਾ ਵਿਰੋਧ ਕਰ ਰਿਹਾ, ਪਰ ਇੱਥੇ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦੇਣੀ ਚਾਹੁੰਦੇ ਆ, ਜਿਹੜੇ ਪਿੰਡਾਂ 'ਚ ਉਹਨੂੰ ਨਹਿਰ ਨਿਕਲ ਰਹੀ, ਉਹੀ ਲੋਕ ਨਹੀਂ ਵਿਰੋਧ ਕਰਦੇ, ਜਿਹੜਾ ਆਲੇ ਦੁਆਲੇ ਦਾ ਇਲਾਕਾ ਸਾਰਾ ਉਹਦੇ ਨਾਲ ਖੜਾ। ਨਹਿਰ ਕਿਸੇ ਵੀ ਤਰੀਕੇ ਹਾਲਤ 'ਚ ਨਿਕਲ ਨਹੀਂ ਦਊਂਗੇ। ਔਰ ਨਹਿਰ ਸਰਕਾਰ ਨੂੰ ਇਹ ਜਿਹੜਾ ਆਪਣਾ ਗਲਤ ਫੈਸਲਾ ਵਾਪਸ ਲੈਣਾ ਚਾਹੀਦਾ। ਸਰਕਾਰ ਤਾਂ ਇਹੋ ਜਿਹੇ ਕੰਮ ਕਰਦੀ ਹੁੰਦੀ ਜਿਹੜੇ ਲੋਕ ਚਾਹੁੰਦੇ ਹੋਣ, ਜਾਂ ਲੋਕ ਚਾਹੁੰਦੇ ਨਹੀਂ, ਲੋਕਾਂ ਦੀ ਭਲਾਈ ਹੋਣੀ ਚਾਹੀਦੀ। ਇਹ ਨਹਿਰ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਔਰ ਇਲਾਕਾ ਸਾਰਾ ਵਿਰੋਧ ਕਰੂਗਾ। ਇੱਥੇ ਹੁਣ ਇੱਥੇ ਭਾਰਤਮਾਲਾ ਪ੍ਰੋਜੈਕਟ ਜਿਹੜੀ ਸੜਕ ਆ ਉਹ ਨਿਕਲ ਗਈ, ਜਿਹੜੇ ਜ਼ਮੀਨਾਂ ਦੇ ਰੇਟ ਹੈ, ਇੱਥੇ ਲੋਕ ਡਿਵੈਲਪਮੈਂਟ ਚਾਹੁੰਦੇ ਆ। ਨਹਿਰਾਂ ਦਾ ਹੁਣ ਸਾਡੇ ਜਿਹੜੇ ਬਜ਼ੁਰਗ ਦੇ ਜਾਂ ਪਾਣੀ ਦੀ ਘਾਟ ਸੀ, ਉਹ ਖੇਤੀ ਕਰਦੇ ਤੇ ਇੱਥੇ ਜਦ ਤੱਕ ਲੋੜ ਸੀ, ਹੁਣ ਕਿਸੇ ਨੂੰ ਕੋਈ ਲੋੜ ਨਹੀਂ।
ਅਗਰ ਸਰਕਾਰ ਨਹੀਂ ਮੰਨਦੀ, ਅਗਰ ਸਰਕਾਰ ਆਪਣੀ ਜਿੱਦ ਤੇ ਅੜਦੀ ਹੈ ਕਿ ਨਹਿਰ ਕੱਢਣੀ ਹੈ, ਫਿਰ ਕੀ ਕਰੋਗੇ?
ਸਰਕਾਰ ਨੂੰ ਸਰਕਾਰ ਨੂੰ ਜੇ ਕੰਮ ਠੀਕ ਹੋਵੇ ਤਾਂ ਜਿੱਦ ਕਰਨੀ ਚਾਹੀਦੀ, ਗਲਤ ਕੰਮਾਂ ਨੂੰ ਸਰਕਾਰ ਲੋਕਾਂ ਨੇ ਵੋਟਾਂ ਪਾ ਕੇ ਬਣਾਈ।
ਤੁਸੀਂ ਕੀ ਕਰੋਗੇ ਅਗਰ ਨਾ ਮੰਨੀ?
ਸਾਰਾ ਇਲਾਕਾ ਨਾਲ, ਜੋ ਇਲਾਕਾ ਸਾਨੂੰ ਅਸੀਂ ਇਲਾਕੇ ਦੇ ਨਾਲ ਖੜੂਗੇ ਔਰ ਨਹਿਰ ਨਿਕਲ
ਨੌ ਪਿੰਡ ਨਹੀਂ, ਪੂਰਾ ਸਾਰਾ ਖਰੜ ਹਲਕਾ ਤੇ ਚਮਕੌਰ ਹਲਕੇ ਦੇ ਜਿੰਨੇ ਵੀ ਜ਼ਿਮੀਂਦਾਰ ਹੈ, ਜ਼ਿਮੀਂਦਾਰਾਂ ਦੇ ਨਾਲ ਜਿਹੜੇ ਪਿੰਡ ਵਾਸੀ ਵੀ ਹੈ, ਉਹਨਾਂ ਨੇ ਇੱਕ ਤਈਆ ਕਰ ਲਿਆ ਕਿ ਇਸ ਨਹਿਰ ਨੂੰ ਕਿਸੇ ਵੀ ਹਾਲਤ ਦੇ ਵਿੱਚ ਇੱਥੋਂ ਨਿਕਲਣ ਦੇਵਾਂਗੇ। ਤੇ ਮੈਂ ਤੁਹਾਨੂੰ ਦੱਸਦਾ, ਕਿਉਂਕਿ ਜਦੋਂ ਭੂਗੋਲਿਕ ਪੱਚੀ ਸਾਲਾਂ ਪਹਿਲੇ ਜੋ ਇਸ ਹਲਕੇ ਦੀ ਭੂਗੋਲਿਕ ਹਾਲਤ ਸੀ, ਉਸ ਵਕਤ ਦਾ ਇਹ ਪੁਰਾਣਾ ਦੇਖ ਰਹੇ ਹੈ।
ਹਾਂਜੀ।
ਪੱਚੀ ਸਾਲ ਪਹਿਲਾਂ ਜਦੋਂ ਜ਼ਰੂਰਤ ਸੀ ਪਾਣੀ ਦੀ, ਉਸ ਵਕਤ ਤਾਂ ਨਹਿਰ ਕੱਢੀ ਨਹੀਂ। ਅੱਜ ਜਦੋਂ ਇਹ ਸਾਰਾ ਏਰੀਆ ਕਮਰਸ਼ੀਅਲ ਹੋ ਗਿਆ, ਰੈਜ਼ੀਡੈਂਸ਼ੀਅਲ ਹੋ ਗਿਆ, ਇੱਥੇ ਕਮਰਸ਼ੀਅਲ ਐਕਟੀਵਿਟੀਜ਼ ਹੋ ਗਈ, ਇੱਥੇ ਨਹਿਰ ਲੈ ਕੇ ਆ ਰਹੇ, ਲੋਕਾਂ ਕੋਲ ਜ਼ਮੀਨਾਂ ਕਿੱਥੇ ਬਚੀਆਂ? ਤਾਂ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਕਿਸੇ ਵੀ ਹਾਲਤ ਦੇ ਵਿੱਚ ਇਹ ਨਹਿਰ ਇੱਥੇ ਨਹੀਂ ਬਣੇਗੀ ਤੇ ਨਾ ਹੀ ਬਣਨ ਦੇਵਾਂਗੇ।
ਨੁਕਸਾਨ ਕੀ ਹੈ ਨਹਿਰ ਦਾ ਜੀ ਅਗਰ ਬਣਦੀ ਹੈ?
ਨੁਕਸਾਨ ਹੀ ਹੈ। ਦੇਖੋ, ਇਹ ਜ- ਜੋ ਜ਼ਮੀਨ ਹੀ ਨਹੀਂ ਬਚੀ ਸਾਡੇ ਕੋਲ ਹੁਣ ਫਾਇਦਾ ਕੀ ਇਹਦਾ? ਫਾਇਦਾ ਵੀ ਦੱਸ ਦਿਓ। ਜੇ ਨੁਕਸਾਨ ਨਹੀਂ ਤਾਂ ਫਾਇਦਾ ਵੀ ਦੱਸ ਦਿਓ। ਕੋਈ ਫਾਇਦਾ ਕੋਈ ਫਾਇਦਾ ਨਹੀਂ ਇਹਦਾ, ਇਹਦੇ ਟੋਟਲੀ ਨੁਕਸਾਨ ਹੀ ਹੈ। ਤੇ ਸਾਡੀ ਜਿਹੜੀ ਜ਼ਮੀਨ ਹੈ, ਇਹਦੇ ਨਾਲ ਨਾਲ ਜਦੋਂ ਇਹ ਜ- ਨਿਕਲੇਗੀ, ਦੋ ਦੋ ਕਿਲੋਮੀਟਰ ਦਾ ਗ੍ਰੀਨ ਬੈਲਟ ਬਣ ਜਾਣੀ ਹੈ। ਸਾਡੀ ਜ਼ਮੀਨਾਂ ਦੀ ਜਿਹੜੇ ਜਿਹੜੀ ਅੱਜ ਚਾਰ ਕਰੋੜ ਦੀ, ਦਸ ਕਰੋੜ ਦੀ ਜ਼ਮੀਨ ਦਾ ਰੇਟ ਹੈ, ਉਹ ਤਾਂ ਦਸ ਦਸ ਲੱਖ ਰੁਪਏ, ਵੀਹ ਲੱਖ ਦੇ ਆ ਜਾਏਗੀ।
ਮਤਲਬ ਪੂਰਾ ਵਿਰੋਧ ਕਰ ਰਹੇ।
ਤੇ ਇਹ ਤੋਂ ਵੱਡਾ ਨੁਕਸਾਨ ਹੋਰ ਕੀ ਸਾਡਾ ਹੋ ਸਕਦਾ ਇਹ ਤੋਂ ਵੱਡਾ? ਤਾਂ ਮਤਲਬ ਕਹਿਣ ਦਾ, ਅਸੀਂ ਕਿਸੇ ਵੀ ਹਾਲਤ ਦੇ ਵਿੱਚ ਆਪਣੇ ਜਿਹੜੇ ਬੱਚੇ ਆ, ਉਹਨਾਂ ਦਾ ਫਿਊਚਰ ਭਵਿੱਖ ਧੁੰਦਲਾ ਨਹੀਂ ਹੋਣ ਦੇਵਾਂਗੇ। ਤੇ ਪੂਰਾ ਹਲਕਾ ਇਕਜੁੱਟ ਹੈ, ਬੱਚਾ ਬੱਚਾ ਇਕਜੁੱਟ ਹੈ। ਕਿਸੇ ਵੀ ਹਾਲਤ ਦੇ ਵਿੱਚ ਇਹ ਨਹਿਰ ਨੂੰ ਨਿਕਲਣ ਦੇ, ਸਾਡੇ ਲਾਸ਼ਾਂ ਤੇ ਨਿਕਲੇਗੀ ਨਿਕਲੇਗੀ।
ਦੇਖੋ, ਵਿਰੋਧ ਜਦੋਂ ਕਿਸੇ ਦੇ ਆਪਦੇ ਘਰ ਅੱਗ ਲੱਗਦੀ ਹੈ, ਉਹ ਵਿਰੋਧ ਹੀ ਕਰੇਗਾ। ਪਹਿਲਾਂ ਤਾਂ ਸਾਡੇ ਏਰੀਏ ਨੂੰ, ਪਹਿਲਾਂ ਵੀ ਇਹ ਗੱਲ ਹੋਈ ਹੈ ਵੀ ਸਾਡੇ ਏਰੀਏ ਨੂੰ ਰੇਲਵੇ ਲਾਈਨ ਨੇ ਇੰਨਾ ਪਿਛਾੜਤਾ ਕਿ ਸਾਡੇ ਏਰੀਏ ਦੇ ਵਿੱਚ ਸਕੂਲ ਬੱਸਾਂ ਵੀ ਉਹ ਰੇਲਵੇ ਲਾਈਨ ਟੱਪਣ ਤੋਂ ਇਤਰਾਜ਼ ਕਰਦੀਆਂ ਸੀ। ਅਗਰ ਖਰੜ ਤੱਕ, ਵਡਾਲੇ ਤੱਕ ਪੰਦਰਾਂ ਸੌ ਰੁਪਏ ਕਿਸੇ ਬੱਸ ਬੱਸ ਦਾ ਕਿਰਾਇਆ ਹੁੰਦਾ ਸੀ, ਤਾਂ ਸਾਡੇ ਏਰੀਏ ਜਾਣ ਲਈ ਉਹ ਤਿੰਨ ਹਜ਼ਾਰ ਰੁਪਏ ਮੰਗਦੇ ਸੀ ਸਪੈਸ਼ਲ। ਦੂਜੀ ਗੱਲ, ਜਦੋਂ ਸਾਨੂੰ ਇਹ ਲੋੜ ਸੀ ਪਾਣੀ ਦੀ, ਉਦੋਂ ਸਾਨੂੰ ਦਿੱਤਾ ਨਹੀਂ। ਸਾਡੇ ਏਰੀਆ ਦੇ ਵਿੱਚ ਰੇਲਵੇ ਲਾਈਨ ਨਿਕਲੀ, ਤੁਸੀਂ ਪਰਸੈਂਟੇਜ ਕਰ ਲਓ, ਬੰਦਾ ਮਰ ਜਾ, ਗੁੱਸਾ ਹੁੰਦਾ, ਜਾ ਕੇ ਰੇਲਵੇ ਲਾਈਨ ਤੇ ਪੈ ਪੈ ਜਾਂਦਾ, ਜਦੇ ਖੁਦਕੁਸ਼ੀ ਕਰ ਲੈਂਦਾ ਸੀ।
ਤੁਹਾਡਾ ਕਹਿਣਾ ਦਾ ਮੰਨਣਾ ਨਹਿਰ ਵਾਲੀ ਛਾਲਾਂ ਮਾਰੂ।
ਨਹਿਰ ਮਾਰੂੰਗਾ ਜੀ। ਇਹ ਜਦੋਂ ਇੱਕ ਸੌਖਾ ਤਰੀਕਾ ਆ ਸਭ ਤੋਂ ਜ਼ਿਆਦਾ। ਹੁਣ ਰੇਲਵੇ ਲਾਈਨ ਦੇ ਨਾਲ ਤੁਸੀਂ ਥਾਣੇ ਤੋਂ ਕਰਾਓ ਡਾਟਾ, ਕਿੰਨੇ ਲੋਕੀ ਖੁਦਕੁਸ਼ੀ ਕਰਦੇ ਨੇ ਰੇਲਵੇ ਲਾਈਨ ਦੇ ਥੱਲੇ, ਚਾਹੇ ਕੋਈ ਨਸ਼ੇ 'ਚ ਕਰਦਾ, ਚਾਹੇ ਕੋਈ ਗੁੱਸੇ 'ਚ ਕਰਦਾ। ਸੇਮ ਆਹੀ ਨਹਿਰ 'ਚ ਹੋਣਾ, ਜਾ ਕੇ ਉਹਨਾਂ ਨੇ ਖੁਦਕੁਸ਼ੀਆਂ ਕਰਨੀਆਂ ਨੇ। ਫਿਰ ਜਿਹੜਾ ਜੰਗਲੀ ਜਾਨਵਰ ਹੋਏਗਾ, ਕਿਉਂਕਿ ਇਹ ਜਿਹੜੀ ਨਹਿਰ ਹੈ ਉਹ ਦੋ ਸੌ ਫੁੱਟ ਤੋਂ ਲੈ ਕੇ ਚਾਰ ਸੌ ਫੁੱਟ ਤੱਕ ਦੀ ਚੌੜਾਈ ਹੈ। ਤਕਰੀਬਨ ਸੌ ਫੁੱਟ ਦੀ ਇਹਨਾਂ ਨੇ ਨਹਿਰ ਦੀ ਚੌੜਾਈ ਰੱਖਣੀ ਹੈ, ਬਾਕੀ ਸਾਰਾ ਇਹਨਾਂ ਨੇ ਜੰਗਲਾਤ ਏਰੀਆ ਰੱਖਣਾ ਹੈ। ਜੰਗਲੀ ਜਾਨਵਰ ਹੋਣਗੇ, ਆਲੇ ਦੁਆਲੇ ਫਸਲਾਂ ਦਾ ਉਜਾੜਾ ਹੋਊਗਾ, ਲੋਕੀ ਸਾਡੇ ਏਰੀਆ 'ਚ ਆਣਗੇ ਨਹੀਂ। ਸਾਡੀ ਜਿਹੜੀ ਜ਼ਮੀਨਾਂ ਦੀਆਂ ਕੀਮਤਾਂ ਆ, ਉਹ ਅੱਜ ਜਿਹੜੇ ਲੋਕਾਂ ਦੀ ਕੀਮਤਾਂ ਛੂ ਰਹੀਆਂ ਨੇ, ਉਹ ਧਰਤੀ ਤੇ ਆ ਜਾਣਗੀਆਂ।
ਰਾਣਾ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋ, ਉਹਨਾਂ ਦੇ ਵਰਕਰ ਹੋ, ਅੱਜ ਸਰਕਾਰ ਦਾ ਹੀ ਵਿਰੋਧ ਕਰ ਰਹੇ ਹੋ।
ਮੈਂ ਦੇਖੋ ਜੀ, ਗੱਲ ਇਹ ਹੈ, ਮੈਂ ਲੋਕਾਂ ਦਾ ਨੁਮਾਇੰਦਾ ਆ ਪਹਿਲਾਂ, ਔਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਲੋਕਾਂ ਨਾਲ ਬਣੀ ਹੈ ਜੀ। ਅੱਜ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਇਹ ਲੋਕਾਂ ਦੀ ਸਰਕਾਰ ਹੈ, ਕਿਸੇ ਦੀ ਸਰਕਾਰ ਨਹੀਂ ਹੈਗੀ, ਲੀਡਰਾਂ ਦੀ ਸਰਕਾਰ ਨਹੀਂ ਹੈਗੀ। ਉਹ ਲੋਕਾਂ ਦੇ ਵਿੱਚ ਉੱਠ ਕੇ ਬੋਲ ਕੇ ਜਾਂਦੇ ਨੇ ਵੀ ਇਹ ਕੰਮ ਐਦਾਂ ਹੋਣਾ ਚਾਹੀਦਾ ਹੈ।
ਜਿਹੜਾ ਤੁਸੀਂ ਸਰਕਾਰ ਦਾ ਵਿਰੋਧ ਕਰ ਰਹੇ ਹੋ, ਸਰਕਾਰ ਦੇ ਇੱਕ ਪਾਰਟੀ ਵਰਕਰ ਹੋ, ਤੁਹਾਨੂੰ ਇਸ ਦਾ ਖਿਮਾ ਕਿਉਂ ਸਰਕਾਰ ਦੇ ਖਿਲਾਫ ਬੋਲੋਗੇ ਪਾਰਟੀ ਚੋਂ ਕੱਢ ਦੇਣਾ ਤੁਹਾਨੂੰ।
ਸਰ ਮੇਰੀ ਸਰ ਮੇਰੀ ਗੱਲ ਸੁਣੋ ਇੱਕ ਵਾਰ। ਪਹਿਲੀ ਗੱਲ ਤਾਂ ਇੱਥੇ ਸਰਕਾਰ ਦਾ ਵਿਰੋਧ ਨਹੀਂ ਹੈ।
ਇੱਥੇ ਜਿਹੜਾ ਸਰਵੇ ਹੋ ਰਿਹਾ ਹੈ, ਸਰਕਾਰ ਨੇ ਸਪੈਸ਼ਲ ਡਿਊਟੀ ਲਾਈ ਹੈ ਅਫਸਰ ਦੀ, ਸਰਵੇ ਲੈ ਕੇ ਆਓ ਲੋਕੀ ਕੀ ਚਾਹੁੰਦੇ ਨੇ। ਲੋਕ ਸਰਕਾਰ ਨੇ ਸਟੈਂਪ ਨਹੀਂ ਕਰਤਾ ਕਿ ਨਹਿਰ ਨਿਕਲ ਰਹੀ ਹੈ, ਸਰਕਾਰ ਨੇ ਸਰਵੇ ਕਰਨ ਲਈ ਭੇਜੇ ਨੇ। ਜਿੰਨੇ ਲੋਕ ਹੈ ਮੇਰੇ ਨਾਲ ਸਹਿਮਤ ਹੈ ਇਸ ਗੱਲ ਤੇ ਕਿ ਇਹ ਸਰਵੇ ਹੋ ਰਿਹਾ ਹੈ। ਇਹ ਇਤਰਾਜ਼ ਕਿਉਂ ਮੰਗਿਆ ਜਾ ਰਿਹਾ ਹੈ? ਜੇ ਇਹ ਇਤਰਾਜ਼ ਨਹੀਂ ਮੰਗਣਾ, ਫਿਰ ਤਾਂ ਲੋਕ ਇਹਨਾਂ ਕਹਿਣਾ ਵੀ ਜੇਸੀਬੀ ਭੇਜ ਦਿਓ, ਪ- ਨਹਿਰ ਪੱਟਣੀ ਸ਼ੁਰੂ ਕਰ ਦਿਓ। ਗਲਤ ਗੱਲ ਹੈ ਕਿ ਸਰਕਾਰ ਦਾ ਵਿਰੋਧ ਹੋ ਰਿਹਾ ਤੇ ਸਰਕਾਰ ਨੇ ਅਨਾਉਂਸ ਕਰਤੀ ਨਹਿਰ। ਦੂਜੀ ਗੱਲ, ਪਹਿਲਾਂ ਜਦੋਂ ਸਰ- ਕਿਸਾਨ ਜਾਂਦੇ ਸੀ ਐਨਐਚਆਈ ਤੇ ਧਰਨੇ ਲਾਉਂਦੇ ਸੀ, ਕਿਉਂ ਲਾਉਂਦੇ ਸੀਗੇ ਜੀ? ਕਿ ਭਾਈ ਸਾਨੂੰ ਜ਼ਮੀਨ ਦਾ ਉਚਿਤ ਮੁਆਵਜ਼ਾ ਨਹੀਂ ਮਿਲ ਰਿਹਾ। ਆ ਹੁਣੇ ਦੋ ਤਿੰਨ ਮਹੀਨੇ ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਜ਼ਮੀਨਾਂ ਦੇ ਕਲੈਕਟਰ ਰੇਟ ਹੈ ਉਹ ਵਧਾਏ ਵਧਾਏ ਕਿ ਨਹੀਂ ਵਧਾਏ ਜੀ?
ਯਾਰ ਜ਼ਮੀਨ ਜ਼ਮੀਨ ਵਾਲੇ ਨਹਿਰ ਦੇ ਵਿੱਚ ਜ਼ਮੀਨ ਲਈ ਹੈ ਅਠਾਰਾਂ ਲੱਖ ਰੁਪਏ ਦੇ ਹਿਸਾਬ ਨਾਲ ਦੇ ਰਹੇ ਹੋ।
ਉਹ ਇਸੇ ਲਈ ਵਧਾਏ। ਨਹੀਂ ਨਹੀਂ ਯਾਰ, ਮੇਰੀ ਪਹਿਲਾਂ ਪਹਿਲਾਂ ਸਰ ਪਹਿਲਾਂ ਮੈਂ ਪੂਰੀ ਕਰ ਲਵਾਂ। ਨੌ ਲੱਖ ਰੁਪਏ ਕਿੱਲਾ ਸੀ ਸਾਡੇ ਏਰੀਏ ਦੇ ਵਿੱਚ, ਨੌ ਲੱਖ ਸੀਗਾ ਸਰ। ਨੌ ਲੱਖ ਨਾ, ਸਾਡੇ ਏਰੀਏ ਦਾ ਰੇਟ ਹੈਗਾ ਤੀਹ ਤੋਂ ਪੈਂਤੀ ਲੱਖ ਸਰਕਾਰੀ।
ਹੁਣ ਅਠਾਰਾਂ ਦੇ ਰਹੇ ਆ। ਪਰ
ਮੈਂ ਉਸੇ ਗੱਲ ਤੇ ਆ ਗਿਆ, ਉਸੇ ਗੱਲ ਤੇ ਆ ਗਿਆ। ਜਿਹੜਾ ਚਾਰ ਗੁਣਾ ਇਹ ਕਹਿੰਦੀ ਹੈ, ਤੁਸੀਂ ਇਹ ਦੇਖੋ, ਇੱਕ ਬੰਦੇ ਨੇ ਇਹ ਤਾਂ ਸੋਚਿਆ ਨਾ, ਮੰਨ ਲਓ ਅੱਜ ਇੱਥੇ ਚਾਰ ਕਰੋੜ ਦਾ ਰੇਟ ਹੈ, ਕਿਤੇ ਹੋ ਸਕਦਾ ਹੈ ਜਿਹੜਾ ਅਹ, ਜੋ ਆਪਣਾ ਮਾਰਕੀਟ ਰੇਟ ਸੱਠ ਲੱਖ ਦਾ ਹੈ, ਮੈਂ ਪੂਰੀ ਕਰ ਰਿਹਾ ਜੀ, ਸੱਠ ਲੱਖ ਦਾ ਹੈ। ਉੱਥੇ ਮਾਨ ਸਾਹਿਬ ਨੇ ਪਹਿਲਾਂ ਹੀ ਉਸ ਜ਼ਮੀਨ ਦਾ ਰੇਟ ਵੀਹ ਲੱਖ ਕੀਤਾ। ਅਗਰ ਚਾਰ ਗੁਣਾ ਹੈ ਤਾਂ ਅੱਸੀ ਲੱਖ ਮਿਲੇਗਾ।
ਤੁਸੀਂ ਵਿਰੋਧ ਤੁਸੀਂ ਵਿਰੋਧ ਕਰੋਗੇ, ਲੋਕਾਂ ਦੇ ਨਾਲ ਖੜੋਗੇ?
ਸਾਰੇ ਸਰ ਸਰ ਮੈਂ ਖੜਾ ਆ, ਮੈਂ ਖੜਾ ਆ, ਮੈਂ ਆਪਣੇ ਹਲਕੇ ਦੇ ਨਾਲ। ਅਗਰ ਕਿਸੇ ਦਾ ਉਜਾੜਾ ਪਤਾ ਕੋਈ ਮੁੱਖ ਮੰਤਰੀ ਸਾਹਿਬ ਨੂੰ ਵੀ ਤਾਂ ਪਤਾ ਹੈ ਕਿ ਅਗਰ ਕਿਸੇ ਦਾ ਨੁਕਸਾਨ ਹੋ ਰਿਹਾ ਤਾਂ ਅਸੀਂ ਨੁਕਸਾਨ ਨਹੀਂ ਕਰਨਾ, ਅਸੀਂ ਉਹਦਾ ਫਾਇਦਾ ਕਰਨਾ।
ਮਨਦੀਪ ਸਿੰਘ ਚਹਿਲ, ਐਕਸ਼ਨ ਸਟੇਟ।
ਐਕਸ਼ਨ ਹੋ ਜੀ।
ਇਹ ਜਿਹੜਾ ਹੈਗਾ, ਇਹ ਸੀਆ ਏਜੰਸੀ ਹੈ, ਅਸੀਂ ਹਾਇਰ ਕੀਤੀ ਹੋਈ ਹੈ। ਉਹਨਾਂ ਨੂੰ ਉਹਨਾਂ ਵਿਰੋਧ ਦੇਣਾ ਇਹਨਾਂ ਨੇ। ਇਹ ਵਿਰੋਧ ਸਾਰਾ ਚੁਰੰਜਾ ਪਿੰਡਾਂ ਦਾ, ਉਹ ਸਾਰਾ ਇਕੱਠਾ ਕੰਬਾਈਨ ਹੋ ਕੇ ਸਰਕਾਰ ਨੂੰ ਜਾਊਗਾ। ਉਸ ਤੋਂ ਬਾਅਦ ਜੋ ਵੀ ਸਰਕਾਰ ਫੈਸਲਾ ਕਰੂਗੀ, ਉਹ ਅੱਗੇ ਲਾਗੂ ਹੋਊਗਾ।
ਅੱਜ ਤੁਸੀਂ ਆਏ ਹੋ, ਕੀ ਦੇਖਣ ਨੂੰ ਮਿਲ ਰਿਹਾ ਹੈ ਜੀ?
ਇੱਥੇ ਆਬਜੈਕਸ਼ਨ ਹੋ ਰਿਹਾ ਹੈ, ਕਹਿੰਦੇ ਵੀ ਸਾਡੇ ਚਾਰ ਪੰਜ ਪ੍ਰੋਜੈਕਟ ਆਲਰੇਡੀ ਨਹਿਰਾਂ 'ਚ, ਉਹ ਆਪਣੇ ਸੜਕਾਂ ਦੇ ਤੇ ਰੇਲਵੇ ਲਾਈਨ ਦੇ ਆਲਰੇਡੀ ਸਾਡੀ ਜ਼ਮੀਨ ਐਕਵਾਇਰ ਕੀਤੀ ਹੋਈ ਆ ਤੇ ਸਾ-
ਤੇ ਹੁਣ ਹੁਣ ਇਹਦੀ ਜ਼ਮੀਨ ਅਕਵਾਇਰ ਕਰਨੀ ਸੀ ਜੀ ਨਹਿਰ ਖਾਤਰ?
ਕਰਨੀ ਸੀ। ਕ- ਨਹੀਂ, ਹਜੇ ਕੋਈ ਹਜੇ ਪ੍ਰਪੋਜ਼ਲ ਆ ਇਹ, ਲੇਕਿਨ ਜਦੋਂ ਇਹਦੀ ਪ੍ਰਪੋਜ਼ਲ ਫਾਈਨਲ ਹੋਊਗੀ, ਫਿਰ ਉਸ ਤੋਂ ਬਾਅਦ ਐਕੁਜੀਸ਼ਨ ਚੱਲੂਗੀ।
ਪਰ ਹੁਣ ਜਿਹੜਾ ਕੀ ਦੇਖਣ ਨੂੰ ਮਿਲਿਆ, ਜਿਹੜੇ ਨੌ ਪਿੰਡ ਵਾਲਿਆਂ ਨੇ ਕੀ ਕਿਹਾ?
ਉਹ ਦੱਸਤਾ ਤੁਹਾਨੂੰ ਵੀ ਆਬਜੈਕਟ ਕੀਤਾ ਇਹਨਾਂ ਨੇ ਜ਼ਮੀਨ ਦਾ, ਬਸ।
ਤੇ ਹੁਣ ਇਹ ਸਰਕਾਰ ਤੱਕ ਪਹੁੰਚਾਉਂਗੇ ਇਹਨਾਂ ਦੀ ਗੱਲ?
ਇਹ ਸੀਆ ਏਜੰਸੀ ਹਾਇਰ ਕੀਤੀ ਹੈ ਪੰਜਾਬ ਯੂਨੀਵਰਸਿਟੀ, ਉਹਨਾਂ ਨੇ ਸਾਰੀ ਤੁਹਾਡੀ ਰਿਕਾਰਡਿੰਗ ਕਰ ਲਈ ਸੀਡੀ, ਉਹ ਸਾਰੀ ਕੰਪਾਈਲ ਕਰਕੇ ਪੰਜਾਂ ਪਿੰਡਾਂ ਦੀ ਉਹ ਤਾਂ ਸਰਕਾਰ ਨੂੰ ਪਹੁੰਚਾਊ।
ਤੁਸੀਂ ਦੇਖੀਆਂ ਤਸਵੀਰਾਂ, ਨੌ ਪਿੰਡਾਂ ਦੀ ਪੰਚਾਇਤਾਂ ਦੇ ਵੱਲੋਂ ਪਿੰਡ ਰਸਨਹੇੜੀ ਦੇ ਵਿੱਚ ਅੱਜ ਨਹਿਰੀ ਵਿਭਾਗ ਨੇ ਆਣਾ ਸੀ ਤੇ ਨੌ ਪਿੰਡਾਂ ਦੀ ਪੰਚਾਇਤਾਂ ਦੇ ਵੱਲੋਂ ਇਸ ਦਾ ਪੁਰਜ਼ੋਰ ਡਟ ਕੇ ਜਿਹੜਾ ਹੈ ਨਹਿਰ ਦਾ ਵਿਰੋਧ ਕੀਤਾ ਗਿਆ। ਸਭ ਨੇ ਇਤਰਾਜ਼ ਜਿਹੜੇ ਨੇ ਜ਼ਾਹਿਰ ਕੀਤੇ ਨੇ। ਤੇ ਜੇ ਆਪਾਂ ਗੱਲ ਕਰੀਏ, ਐਕਸ਼ਨ ਸਾਹਿਬ ਦਾ ਕਹਿਣਾ ਹੈ ਕਿ ਹਜੇ ਸਰਕਾਰ ਦੇ ਵੱਲੋਂ ਇੱਕ ਸਰਵੇ ਕਰਨ ਲਈ ਭੇਜਿਆ ਸੀ, ਜੋ ਅੱਜ ਲੋਕਾਂ ਨੇ ਇਸ ਦਾ ਡਟ ਕੇ ਵਿਰੋਧ ਕੀਤਾ ਹੈ ਤੇ ਇਹ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾ ਦਿੱਤੀ ਜਾਵੇਗੀ ਕਿ ਲੋਕ ਇਸ ਦਾ ਵਿਰੋਧ ਕਰ ਰਹੇ ਨੇ। ਤੇ ਗੱਲ ਕਰਦੇ ਹਾਂ ਪਿੰਡਾਂ ਦੇ ਪੰਚਾਇਤਾਂ ਦੀਆਂ। ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੌ ਪਿੰਡਾਂ ਦੀਆਂ ਉਰੇ ਇਕੱਠੀਆਂ ਹੋਈਆਂ ਸੀ, ਉਹਨਾਂ ਦੇ ਵੱਲੋਂ ਪੂਰਾ ਇਸ ਨਹਿਰ ਦਾ ਵਿਰੋਧ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਜੋ ਨਹਿਰ ਨਿਕਲਣੀ ਹੈ, ਇਸ ਦੇ ਨਾਲ ਨਾਲ ਕਈ ਪਿੰਡਾਂ ਦਾ ਉਜਾੜਾ ਵੀ ਹੋਵੇਗਾ, ਕਿਉਂਕਿ ਅਗਰ ਕੋਈ ਗੁੱਸੇ ਦੇ ਵਿੱਚ ਆਵੇਗਾ ਤਾਂ ਖੁਦਕੁਸ਼ੀਆਂ ਵੀ ਜਿਹੜੀਆਂ ਨੇ ਵਧਣਗੀਆਂ ਤੇ ਚਿੱਟੇ ਦਾ ਵੀ ਕੰਮ, ਨਸ਼ੇ ਦਾ ਵੀ ਕਾਰੋਬਾਰ ਜਿਹੜਾ ਹੈ ਪ੍ਰਫੁੱਲਿਤ ਹੋਵੇਗਾ, ਕਿਉਂ ਆਲੇ ਦੁਆਲੇ ਜੰਗਲ ਹੋ ਜਾਣਾ ਹੈ। ਤੇ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਦੇ ਵੱਲੋਂ ਇਸ ਦਾ ਕੱਟ- ਡਟ ਕੇ ਜਿਹੜਾ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਗਰ ਸਰਕਾਰ ਨੇ ਜ਼ਬਰਦਸਤੀ ਇਸ ਨਹਿਰ ਨੂੰ, ਪ੍ਰਪੋਜ਼ਲ ਨੂੰ ਜਿਹੜਾ ਹੈ ਮਨਜ਼ੂਰੀ ਦਿੱਤੀ, ਤਾਂ ਅਸੀਂ ਸੜਕਾਂ ਦੇ ਉੱਤਰ ਕੇ ਵੀ ਸਰਕਾਰ ਦਾ ਵਿਰੋਧ ਕਰਾਂਗੇ। ਫਿਲਹਾਲ ਹਰ ਪਿੰਡ ਦੇ ਵਿੱਚ ਇਸ ਨਹਿਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਹੈ ਕਿ ਜਾਂ ਸਰਕਾਰ ਆਪਣੇ ਪ੍ਰਪੋਜ਼ਲ ਨੂੰ ਖਤਮ ਕਰਦੀ ਹੈ ਜਾਂ ਫਿਰ ਇਹਨਾਂ ਸਾਰੇ ਪਿੰਡਾਂ ਦੇ ਵਸਨੀਕਾਂ ਨੂੰ ਸੜਕਾਂ ਤੇ ਉਤਰਨਾ ਪਵੇਗਾ ਇਸ ਨਹਿਰ ਨੂੰ ਨਾ ਬਣਾਉਣ ਦੇ ਲਈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।